ਹਾਂਜੀ ਕਿਸਾਨ ਵੀਰੋ, ਤੁਹਾਡਾ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਬਹੁਤ ਚੰਗਾ ਝੋਟਾ ਲੈ ਕੇ ਆਏ ਹਾਂ। ਸੋ ਉਹਦੇ ਬਾਰੇ ਆਪਾਂ ਤੁਹਾਨੂੰ ਦਿੰਦੇ ਹਾਂ ਡਿਟੇਲ। ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪੈ ਜਾਂਦੀ ਹੈ ਜੀ। ਸੋ ਨੇੜੇ ਦੇ ਪਿੰਡ ਭਗਤਾ ਭਾਈ ਕਾ ਤੇ ਇੱਕ ਸਾਈਡ ਭਦੌੜ ਰਹਿ ਜਾਂਦਾ। ਸੋ ਬਾਈ ਦਾ ਨਾਮ ਹੈਗਾ ਸੁਖਪ੍ਰੀਤ ਸਿੰਘ ਤੇ ਵੀਰ ਦੇ ਕੋਲ ਇੱਕ ਵਧੀਆ ਘਰ ਦਾ ਪਾਲਿਆ ਹੋਇਆ ਝੋਟਾ ਵਿਕਾਊ ਆ, ਜਿਹੜੀ ਕਿ ਉਮਰ ਹੈਗੀ ਆ 2.5 ਸਾਲ ਇਹਦੀ ਉਮਰ ਆ ਤਕਰੀਬਨ, ਤੇ ਬਹੁਤ ਚੰਗਾ ਕੱਦ ਕਾਠ ਆ, ਸਿੰਗੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਮੂੰਹ ਮੱਥੇ ਦਾ ਬਹੁਤ ਸੋਹਣਾ ਗਾ, ਕੱਦ ਕਾਠ ਫੁੱਲ ਉੱਚਾ, ਪੂਰੀ ਹਾਈਟ ਹੈ ਇਹਦੀ, ਕੋਈ ਛੋਟਾ ਨਾ ਇਹਨੂੰ ਮੰਨਿਓ। ਸੋ ਬਹੁਤ ਵਧੀਆ ਪਾਲਿਆ ਹੋਇਆ ਬਾਈ ਦਾ, ਸ਼ੌਂਕ ਦੇ ਨਾਲ ਪਾਲਿਆ ਹੋਇਆ। ਭਰਾ ਕਹਿੰਦਾ ਆਪਾਂ ਕਿਸੇ ਕੱਟਾਂ ਵਾਲੇ ਨੂੰ ਨਹੀਂ ਦੇਣਾ। ਸੋ ਜਿਹੜਾ ਘਰੇ ਵੀਰ ਰੱਖਣ ਦਾ ਚਾਹਵਾਨ ਹੋਵੇ, ਉਹਨੂੰ ਆਪਾਂ ਜਿਹੜਾ ਇਹ ਝੋਟਾ ਇਹ ਦੇਣਾ ਗਾ। ਬਹੁਤ ਚੰਗੇ ਸਰਕਾਰੀ ਸੀਮਨ ਦਾ ਜਿਹੜਾ ਕਿ ਇਹ ਝੋਟਾ ਗਾ। ਸੋ ਜਿਹੜਾ ਇਹਦਾ ਮਾਂ ਦਾ ਮਿਲਕ ਰਿਕਾਰਡ ਸੀਗਾ, ਉਹ ਹੈਗਾ ਜੀ 15 ਲੀਟਰ ਦਾ। ਬਾਈ ਦੇ ਘਰੇ ਉਹ ਘਰੇ ਸੀਗੀ ਮੱਝ। ਸੋ ਉਹਦਾ ਰਵਾ ਹਜੇ ਵੀ ਵੀਰ ਦੇ ਕੋਲ ਘਰੇ ਹੈਗਾ ਗਾ। ਉਹਦੀਆਂ ਕੱਟੀਆਂ ਮੱਝ ਦੀਆਂ ਹਜੇ ਵੀ ਵੀਰ ਦੇ ਘਰੇ ਹੈਗੀਆਂ ਗੀਆਂ, ਤੁਸੀਂ ਦੇਖ ਸਕਦੇ ਹੋ ਜਾ ਕੇ। ਸੋ ਬਹੁਤ ਚੰਗਾ ਕੱਦ ਕਾਠ ਆ, ਬਹੁਤ ਵਧੀਆ ਪਲਿਆ ਹੋਇਆ ਸਾਹਣ ਆ ਪੂਰਾ ਚੰਗਾ। 2.5 ਸਾਲ ਉਮਰ ਹੈ ਇਹਦੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਜਿਹੜਾ ਵੀਰ ਨੇ ਇਹਦਾ ਮੁੱਲ ਰੱਖਿਆ ਉਹ 85,000 ਰੁਪਇਆ ਰੱਖਿਆ ਜੀ। ਬਾਕੀ ਬਾਈ ਜਿਹੜਾ ਕੋਈ ਆਏ ਗਏ ਦਾ ਮਾਣ ਤਾਣ ਖੁੱਲ੍ਹਾ ਕੀਤਾ ਜਾਊਗਾ। ਸੋ ਕਿਸੇ ਭਰਾ ਨੂੰ ਪਸੰਦ ਹੋਵੇ ਤਾਂ ਤੁਸੀਂ, ਜਾਂ ਕੋਈ ਵੀ ਡਿਟੇਲ ਚਾਹੀਦੀ ਹੋਵੇ ਤਾਂ ਬਾਈ ਦਾ ਨੰਬਰ ਲਗਾਤਾਰ ਸਕਰੀਨ ਦੇ ਉੱਪਰ ਚੱਲ ਰਿਹਾ। ਸੋ ਤੁਸੀਂ ਇਹ ਜਿਹੜਾ ਕਿ ਉਹਨੂੰ ਡਿਟੇਲ ਪੁੱਛ ਸਕਦੇ ਹੋ, ਕੋਈ ਵੀ ਐਡਰੈਸ ਬਾਰੇ ਜਾਂ ਕੋਈ ਸਾਹਣ ਬਾਰੇ ਤੁਹਾਨੂੰ ਕੋਈ ਵੀ ਡਿਟੇਲ ਚਾਹੀਦੀ ਹੋਵੇ। ਸੋ ਸਾਹਣ ਬਾਕੀ ਤੁਹਾਡੇ ਸਾਹਮਣੇ ਆ, ਤੋਰੇ ਤਾਰੇ ਦਾ ਬਹੁਤ ਵਧੀਆ, ਬਹੁਤ ਚੰਗਾ ਸਾਹਣ ਪਲਿਆ ਹੋਇਆ ਘਰ ਦਾ ਪੂਰਾ ਚੰਗਾ ਹੈਗਾ। ਦੇਖ ਸਕਦੇ ਹੋ ਤੁਸੀਂ, ਸਿੰਗੀ ਦੇਖ ਸਕਦੇ ਹੋ, ਸੋ ਇਹਦਾ ਸਟਰਕਚਰ ਦੇਖ ਸਕਦੇ ਹੋ।